ਕੀ ਤੁਸੀਂ ਕਦੇ ਸੋਚਿਆ ਕਿ ਸਾਹਮਣੇ ਵਾਲਾ ਇਨਸਾਨ ਤੁਹਾਡੇ ਬਾਰੇ ਕੀ ਸੋਚ ਰਿਹਾ ਹੈ? ਜੇਕਰ ਤੁਹਾਨੂੰ ਦੂਸਰਿਆਂ ਦੇ ਦਿਮਾਗ ਨੂੰ ਪੜ੍ਹਨ ਦੀ ਕਲਾ ਆ ਜਾਵੇ ਤਾਂ ਅੱਜ ਦੀ video ਵਿੱਚ ਅਸੀਂ ਜਾਣਾਂਗੇ ਕਿ ਕਿਵੇਂ ਤੁਸੀਂ ਬਿਨਾਂ ਕੋਈ ਜਾਦੂ ਦੇ ਸਿਰਫ ਸਾਈਕੋਲੋਜੀ ਦੇ ਟ੍ਰਿਕਸ ਨਾਲ ਦੂਜਿਆਂ ਦੇ ਦਿਮਾਗ ਨੂੰ ਪੜ੍ਹ ਸਕਦੇ ਹੋ। ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਾਹਮਣੇ ਵਾਲਾ ਬੰਦਾ ਤੁਹਾਡੇ ਬਾਰੇ ਕੀ ਸੋਚ ਰਿਹਾ ਹੈ? ਲੋਕਾਂ ਦਾ ਦਿਮਾਗ ਪੜ੍ਹਨਾ ਕੋਈ ਜਾਦੂ ਨਹੀਂ, ਇਹ ਇੱਕ ਸਾਇੰਸ ਹੈ। ਜੇਕਰ ਤੁਸੀਂ ਦੂਸਰਿਆਂ ਦੀਆਂ ਸੋਚਾਂ ਨੂੰ ਪਹਿਲਾਂ ਹੀ ਸਮਝ ਲਓ ਤਾਂ ਸੋਚੋ ਜ਼ਿੰਦਗੀ ਕਿੰਨੀ ਆਸਾਨ ਹੋ ਜਾਵੇਗੀ। ਬਾਡੀ ਲੈਂਗੁਏਜ। ਦੂਸਰਿਆਂ ਦੇ ਦਿਮਾਗ ਨੂੰ ਪੜ੍ਹਨ ਦਾ ਸਭ ਤੋਂ ਵੱਡਾ ਕੰਮ ਹੈ ਉਹਨਾਂ ਦੀ ਬਾਡੀ ਲੈਂਗੁਏਜ ਬਾਰੇ ਜਾਣਨਾ। ਜੇਕਰ ਕੋਈ ਇਨਸਾਨ ਗੱਲ ਕਰਦਿਆਂ ਅੱਖਾਂ ਨਹੀਂ ਮਿਲਾ ਰਿਹਾ ਤਾਂ ਸਮਝੋ ਕਿ ਉਹ ਕੁਝ ਛੁਪਾ ਰਿਹਾ ਹੈ ਜਾਂ ਉਹ ਤੁਹਾਡੇ ਨਾਲ ਗੱਲ ਕਰਨ ਤੋਂ ਨਰਵਸ ਹੋ ਰਿਹਾ ਹੈ। ਜ਼ਿਆਦਾਤਰ ਇਨਸਾਨ ਸਿਰਫ ਬੋਲਦੇ ਹਨ, ਪਰ ਜਿਹੜਾ ਬੰਦਾ ਕਿਸੇ ਗੱਲ ਨੂੰ ਧਿਆਨ ਨਾਲ ਸੁਣਦਾ ਹੈ ਉਹ ਆਸਾਨੀ ਨਾਲ ਦਿਮਾਗ ਪੜ੍ਹ ਸਕਦਾ ਹੈ, ਕਿਉਂਕਿ ਹਰ ਬੰਦੇ ਦੇ ਸ਼ਬਦਾਂ ਵਿੱਚ ਉਸਦੀ ਸੋਚ ਛੁਪੀ ਹੁੰਦੀ ਹੈ। ਸੈਕੰਡ ਹੈ ਦਾ ਗੇਮ ਆਫ ਆਈਜ਼। ਜਦੋਂ ਕੋਈ ਪਲੇਅਰ ਚੈਸ ਖੇਡ ਰਿਹਾ ਹੁੰਦਾ ਹੈ ਤਾਂ ਸਾਹਮਣੇ ਵਾਲੇ ਦੀਆਂ ਅੱਖਾਂ ਨੂੰ ਪੜ੍ਹ ਕੇ ਅਗਲੀ ਗੇਮ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇੱਕ ਸਾਇੰਸ ਸਟੱਡੀ ਤੋਂ ਪਤਾ ਲੱਗਿਆ ਕਿ ਸਾਹਮਣੇ ਵਾਲਾ ਇਨਸਾਨ ਸੱਚ ਬੋਲ ਰਿਹਾ ਜਾਂ ਝੂਠ। ਜੇ ਤੁਸੀਂ ਕਿਸੇ ਇਨਸਾਨ ਨੂੰ ਕੋਈ ਸਵਾਲ ਪੁੱਛਦੇ ਹੋ, ਜੇਕਰ ਉਹ ਆਪਣੀਆਂ ਅੱਖਾਂ ਨੂੰ ਉੱਪਰ ਵੱਲ ਜਾਂ ਲੈਫਟ ਸਾਈਡ ਵੱਲ ਲੈ ਕੇ ਜਾ ਰਿਹਾ ਹੈ ਤਾਂ ਸਮਝੋ ਕਿ ਉਹ ਸੱਚ ਬੋਲ ਰਿਹਾ ਹੈ। ਜੇ ਉਹ ਆਪਣੀਆਂ ਅੱਖਾਂ ਨੂੰ ਉੱਪਰ ਵੱਲ ਅਤੇ ਰਾਈਟ ਸਾਈਡ ਘੁਮਾਉਂਦਾ ਹੈ ਤਾਂ ਸਮਝੋ ਕਿ ਉਹ ਕੋਈ ਕਹਾਣੀ ਬਣਾ ਰਿਹਾ ਹੈ, ਤਾਂ ਸਮਝੋ ਕਿ ਉਹ ਝੂਠ ਬੋਲ ਰਿਹਾ ਹੈ। ਜੇ ਕੋਈ ਇਨਸਾਨ ਗੱਲ ਕਰਦੇ ਸਮੇਂ ਆਪਣੀਆਂ ਅੱਖਾਂ ਨੂੰ ਇੱਧਰ-ਉੱਧਰ ਘੁਮਾ ਰਿਹਾ ਹੈ ਤਾਂ ਸਮਝੋ ਕਿ ਉਹ ਝੂਠ ਬੋਲਣ ਦੀ ਕੋਸ਼ਿਸ਼ ਕਰ ਰਿਹਾ ਹੈ। Second number, hand movement. ਜੇਕਰ ਕੋਈ ਇਨਸਾਨ ਤੁਹਾਡੇ ਨਾਲ ਗੱਲ ਕਰਦੇ ਸਮੇਂ ਆਪਣੇ ਹੱਥਾਂ ਨੂੰ ਮਸਲ ਰਿਹਾ ਹੈ ਤਾਂ ਸਮਝੋ ਕਿ ਉਹ ਤੁਹਾਡੇ ਨਾਲ ਗੱਲ ਕਰਨ ਤੇ ਨਰਵਸ ਹੋ ਰਿਹਾ ਹੈ। ਜਦੋਂ ਕੋਈ ਇਨਸਾਨ ਓਪਨ ਹੈਂਡਡ ਆਪਣੇ ਹੱਥਾਂ ਦੀ ਬਾਰ-ਬਾਰ ਹਲਕੀ-ਹਲਕੀ ਮੂਵਮੈਂਟ ਕਰ ਰਿਹਾ ਹੈ ਤਾਂ ਸਮਝੋ ਕਿ ਉਹ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰ ਰਿਹਾ ਹੈ। Third number, smile test. ਇਹ ਰਿਸਰਚ ਹਜ਼ਾਰਾਂ ਹੀ ਲੋਕਾਂ ਉੱਤੇ ਕੀਤੀ ਗਈ ਹੈ। ਨੱਬੇ ਪਰਸੈਂਟ ਲੋਕ ਜਦੋਂ ਆਪਸ ਦੇ ਵਿੱਚ ਕਿਸੇ ਦੂਸਰਿਆਂ ਦੇ ਨਾਲ ਗੱਲ ਕਰਦੇ ਹਨ ਤਾਂ ਉਹ ਫੇਕ ਸਮਾਈਲ ਕਰਦੇ ਹਨ, ਯਾਨੀ ਕਿ ਨਕਲੀ ਮੁਸਕਰਾਹਟ ਦਿਖਾਉਂਦੇ ਹਨ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕੋਈ ਇਨਸਾਨ ਨਕਲੀ ਹਾਸਾ ਹੱਸ ਰਿਹਾ ਹੈ ਜਾਂ ਅਸਲੀ, ਇਸ ਦਾ ਵੀ ਇੱਕ ਟੈਸਟ ਹੈ। ਅਸਲੀ ਮੁਸਕਰਾਹਟ ਸੱਤ ਤੋਂ ਅੱਠ ਸੈਕਿੰਡ ਦੀ ਹੁੰਦੀ ਹੈ, ਜਦਕਿ ਨਕਲੀ ਮੁਸਕਰਾਹਟ ਚਾਰ ਤੋਂ ਪੰਜ ਸੈਕਿੰਡ ਦੀ ਹੁੰਦੀ ਹੈ। ਅਸਲੀ ਅਤੇ ਨਕਲੀ ਹਾਸਾ ਜੱਜ ਕਰਦੇ ਸਮੇਂ ਉਸਦੇ ਫੇਸ ਇੰਪ੍ਰੈਸ਼ਨ ਤੋਂ ਵੀ ਪਤਾ ਲੱਗ ਸਕਦਾ ਹੈ ਕਿ ਕੋਈ ਇਨਸਾਨ ਅੰਦਰੋਂ ਹੱਸ ਰਿਹਾ ਹੈ ਜਾਂ ਉੱਪਰੋਂ ਉੱਪਰੋਂ। Fourth number, body posture. ਤੁਹਾਡੇ ਖੜਨ ਦਾ ਤਰੀਕਾ, ਤੁਹਾਡੇ ਉੱਠਣ ਬੈਠਣ ਦਾ ਤਰੀਕਾ ਵੀ ਦੱਸ ਦਿੰਦਾ ਹੈ ਕਿ ਤੁਸੀਂ ਦੂਸਰੇ ਇਨਸਾਨ ਨਾਲ ਗੱਲ ਕਰਨ ਵਿੱਚ ਇੰਟਰਸਟਡ ਹੋ ਜਾਂ ਨਹੀਂ। ਤੁਸੀਂ ਉਸ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਹੇ ਹੋ, ਸਮਝ ਰਹੇ ਹੋ ਜਾਂ ਫਿਰ ਧਿਆਨ ਤੁਹਾਡਾ ਕਿਤੇ ਹੋਰ ਹੈ। ਸਾਹਮਣੇ ਵਾਲਾ ਇਨਸਾਨ ਤੁਹਾਨੂੰ ਕੁਝ ਵੀ ਬੋਲੀ ਜਾ ਰਿਹਾ ਹੈ, ਤੁਸੀਂ ਉਸ ਦੀਆਂ ਗੱਲਾਂ ਨੂੰ ਧਿਆਨ ਨਾਲ ਨਹੀਂ ਸੁਣ ਰਹੇ। ਨੰਬਰ ਪੰਜ, ਕਿਸੇ ਦੀ ਗੱਲ ਕਰਨ ਸਮੇਂ ਉਸ ਦੀ ਆਵਾਜ਼ ਦਾ ਢੰਗ ਵੀ ਦਿਮਾਗ ਨੂੰ ਪੜ੍ਹਨ ਵਿੱਚ ਮਦਦ ਕਰਦਾ ਹੈ। ਤੇਜ਼ ਤੇ ਗੁੱਸੇ ਵਾਲਾ ਜਾਂ ਨਾਰਾਜ਼ਗੀ ਵਾਲਾ ਜਾਂ ਗੁੱਸੇ ਵਾਲਾ, ਹੌਲੀ-ਹੌਲੀ ਕੰਬਦੀ ਆਵਾਜ਼ ਜਾਂ ਡਰ ਜਾਂ ਅਣਜਾਣਪਣ। ਚਿਹਰੇ ਦੇ ਹਾਵ ਭਾਵ ਵੀ ਇਨਸਾਨ ਦੀ ਅਸਲੀ ਭਾਵਨਾ ਨੂੰ ਬਿਆਨ ਕਰਦੇ ਹਨ। ਇਹ ਸਭ ਤਰੀਕੇ ਜਾਦੂ ਨਹੀਂ, ਸਾਈਕੋਲੋਜੀ ਦੀਆਂ ਟ੍ਰਿਕਸ ਹਨ ਜਿਨ੍ਹਾਂ ਤੇ ਸਾਇੰਸ ਨੇ ਰਿਸਰਚ ਕੀਤੀਆਂ ਹਨ। ਜੇਕਰ ਤੁਸੀਂ ਇਹਨਾਂ ਦਾ ਅਭਿਆਸ ਕਰੋ ਤਾਂ ਹੌਲੀ-ਹੌਲੀ ਤੁਸੀਂ ਵੀ ਲੋਕਾਂ ਦਾ ਦਿਮਾਗ ਪੜ੍ਹ ਸਕਦੇ ਹੋ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।